ਆਹ ਤਾਂ ਇੰਨੇ ਘਟੀਆ, ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀਓ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ, ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜੂਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਵਾਲਿਆਂ ਕੋਈ ਪੁੱਛਦਾ? ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲਿਆਂ ਨੂੰ ਪਤਾ ਕਰ ਲਓ ਕਿਹਨੇ ਭਰਤੀ ਕੀਤਾ ਹੈ। ਮੈਂ ਹੀ ਕੀਤਾ ਨਾ। ਤੁਸੀਂ ਦੇਖੋ, ਸੱਤਰ ਹਜ਼ਾਰ ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ ਚਾਲੀ ਹਜ਼ਾਰ ਮੁੰਡੇ ਮੈਂ ਸਾਡੀ ਦਸ ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ।
ਆ ਮੇਰੀ ਗੱਲ ਸੁਣ ਲਓ ਇਹ ਸਾਨੂੰ ਮਖੌਲ ਕਰਦੇ ਆ।
ਜੀ।